ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਹੋਰ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਛੋਟੇ ਜਿਹੇ ਬੱਚੇ ਦੀ ਕੋਟੀ ਆਈ ਹੋਈ ਸੀ ਜੀ ਅਲਟਰੇਸ਼ਨ ਕਰਨ ਵਾਸਤੇ, ਤੇ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਪ੍ਰੋਬਲਮ ਲੱਗੀਆਂ ਕਿ ਇੱਕ ਤਾਂ ਜੀ ਇਹਦਾ ਜੋ ਤੀਰਾ ਸੀ ਉਹ ਜ਼ਿਆਦਾ ਸੀਗਾ, ਤੇ ਤੀਰਾ ਜ਼ਿਆਦਾ ਹੋਣ ਕਰਕੇ ਜੋ ਆਪਣਾ ਮੋਢਾ ਸੀ ਗਿਰਦਾ ਸੀਗਾ, ਤੇ ਦੂਜੀ ਹੈਗੀ ਸੀ ਲੂਜ਼, ਇਹ ਕੋਟੀ ਲੂਜ਼ ਸੀਗੀ। ਤੇ ਤੀਜੀ ਪ੍ਰੋਬਲਮ ਸੀ ਜੀ ਜੋ ਇਸ ਦੀ ਬਾਜੂ ਸੀ ਕੋਟੀ ਦੀ, ਤੇ ਉਸਦੇ ਪ੍ਰੋਪਰ ਸਹੀ ਜੋ ਆਪਣੀ ਸ਼ੇਪ ਨਹੀਂ ਸੀ ਬਣੀ ਹੋਈ, ਜ਼ਿਆਦਾ ਲੂਜ਼ ਲੱਗਦੀ ਸੀਗੀ। ਤੇ ਆਪਾਂ ਨੇ ਦੇਖੋ ਜੀ ਇਸ ਨੂੰ ਚੰਗੇ ਤਰੀਕੇ ਨਾਲ ਇਸ ਦੀ ਜੋ ਅਲਟਰੇਸ਼ਨ ਕੀਤੀ ਹੈ ਤੁਹਾਨੂੰ ਦੱਸਾਂਗੇ ਵੀ। ਫੁੱਲ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਸਭ ਤੋਂ ਪਹਿਲਾਂ ਜੀ ਆਪਾਂ ਕੋਟੀ ਦੇ ਦੋਨੇ ਦੋਨਾਂ ਸਾਈਡਾਂ ਦੇ ਦੇਖੋ ਆਪਣੇ ਬਾਜੂਆਂ ਨੇ ਜੋ ਅਲੱਗ ਕਰ ਲਈਆਂ ਨੇ। ਅਲੱਗ ਕਰਨ ਤੋਂ ਬਾਅਦ ਜਿੰਨੀ ਆਪਾਂ ਨੂੰ ਕੋਟੀ ਦੀ fitting ਚਾਹੀਦੀ ਸੀਗੀ ਦੋਨਾਂ ਸਾਈਡਾਂ ਤੋਂ ਆਪਾਂ ਨੇ ਉਸ ਦੇ ਜੋ ਨਿਸ਼ਾਨ ਵੀ ਲਗਾ ਰੱਖੇ ਨੇ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਆ ਜੀ, ਜੋ ਸਾਰਿਆਂ ਨਾਲੋਂ ਆਪਣੀ ਮੇਨ ਗੱਲ ਹੈ ਕਿ ਜਦੋਂ ਆਪਾਂ ਤੀਰੇ ਨਾਲ ਬਾਜੂ ਲਗਾਉਣੀ ਆ ਤੇ ਤੁਸੀਂ ਉਸ ਤੋਂ ਪਹਿਲਾਂ ਇਸ ਨੂੰ ਓਵਰਲਾਕ ਜ਼ਰੂਰ ਕਰਨਾ ਜੀ, ਕਿਉਂਕਿ ਜੇ ਆਪਾਂ ਓਵਰਲਾਕ ਨਹੀਂ ਕਰਾਂਗੇ ਤੇ ਜੋ ਆਪਣੇ ਬੁਣਤੀ ਦੇ ਆਪਣੇ ਟਾਂਕੇ ਕਹਿੰਦੇ ਆ ਕਿ ਉਹ ਉੱਧੜ ਜਾਣਗੇ। ਇਸ ਕਰਕੇ ਸਭ ਤੋਂ ਪਹਿਲਾਂ ਓਵਰਲਾਕ ਜ਼ਰੂਰੀ ਹੈ। ਜੇ ਮੇਰੀ ਕਿਸੇ ਭੈਣ ਕੋਲ ਓਵਰਲਾਕ ਦੀ ਮਸ਼ੀਨ ਨਹੀਂ ਹੈਗੀ ਤਾਂ ਤੁਸੀਂ ਇਸ ਨਾਲ ਸੌਖਾ ਤਰੀਕਾ ਵੀ ਕਰ ਸਕਦੇ ਹੋ, ਕਿਉਂਕਿ ਇਹ ਦੇਖੋ ਕਰੋਸ਼ੀਆ ਆਪਣੇ ਹਰ ਘਰ ਵਿੱਚ ਹੁੰਦਾ ਵਾ, ਤੇ ਤੁਸੀਂ ਬਾਜੂ ਲਗਾਉਣ ਤੋਂ ਪਹਿਲਾਂ ਇਸ ਨੂੰ ਕਰੋਸ਼ੀਆ ਕਰ ਲਓ। ਕਰੋਸ਼ੀਏ ਦੀ ਜੋ ਸ਼ੇਪ ਬਣਦੀ ਬਿਲਕੁਲ ਆਪਣੇ ਓਵਰਲਾਕ ਦੀ ਤਰ੍ਹਾਂ ਹੀ ਲੱਗੂਗੀ। ਜਾਂ ਤੁਸੀਂ ਕਾਟਨ ਦੇ ਕੱਪੜੇ ਦੀ ਰੇ ਰੇਬ ਰੀਲ ਕਹਿ ਦਿੰਦੇ ਆਪਾਂ, ਜੋ ਆਪਾਂ ਸੂਟ ਦੇ ਬੈਕ ਸਾਈਡ ਲਗਾਉਣੇ ਆ, ਤੇ ਤੁਸੀਂ ਉਸ ਦੇ ਨਾਲ ਜੋ ਇਸਦੇ ਹਲਕੀ ਹਲਕੀ ਬਾਜੂ 'ਤੇ ਨਾਲ ਕੋਟੀ ਦੇ ਮੋਢਿਆਂ ਨਾਲ ਤੁਸੀਂ ਲਗਾ ਸਕਦੇ ਹੋ, ਤੇ ਇਹਦੇ ਨਾਲ ਆਪਣੀ ਬੁਣਤੀ ਜੋ ਮਤਲਬ ਅੱਗੇ ਨਹੀਂ ਉਧੜੂਗੀ। ਤੇ ਇਸ ਤੋਂ ਬਾਅਦ ਜੀ ਆਪਾਂ ਹੁਣ ਦੇਖੋ ਤੀਰੇ ਦੀ ਆਪਾਂ ਨੇ ਜੋ ਓਵਰਲਾਕ ਸੀ ਪਹਿਲਾਂ ਕਰ ਰੱਖੀ ਹੈ ਮੋਢੇ ਦੀ, ਤੇ ਬਾਜੂ ਦੀ ਆਪਣੇ ਇਸ ਕਰਕੇ ਨਹੀਂ ਕੀਤੀ ਕਿਉਂਕਿ ਬਾਜੂ ਪਹਿਲੀ ਪੂਰੀ ਨਾਪ ਦੀ ਸੀਗੀ। ਜੇ ਬਾਜੂ ਕੋਟੀ ਦੀ ਲੰਬੀ ਹੁੰਦੀ ਤਾਂ ਆਪਾਂ ਉਹਨੂੰ ਕਟਿੰਗ ਕਰਕੇ ਫਿਰ ਉਸ ਨੂੰ ਵੀ ਓਵਰਲਾਕ ਕਰਨਾ ਪੈਂਦਾ। ਤੇ ਹੁਣ ਆਪਾਂ ਜਿਹਦੇ ਨਾਲ ਸਿਲਾਈ ਲਗਾਉਣੀ ਆ, ਤੇ ਆਪਣੀ ਕੋਟੀ ਨੀਚੇ ਰੱਖੀ ਹੋਈ ਹੈ ਜੀ, ਬਾਜੂ ਆਪਣੀ ਉੱਪਰ ਹੈ, ਕਿਉਂਕਿ ਇਹਦੇ ਵਿੱਚ ਇਹ ਚੀਜ਼ ਹੁੰਦੀ ਹੈ ਕਿ ਜੇ ਆਪਾਂ ਇੱਕ ਚੀਜ਼ ਵੀ ਦੋਨਾਂ ਤੋਂ ਥੋੜ੍ਹੀ ਜਿਹੀ ਵੀ ਖਿੱਚ ਲਈ ਤਾਂ ਆਪਣੀ ਜੋ ਬਾਂਹ ਦੀ ਸ਼ੇਪ ਆ ਉਹ ਸਹੀ ਨਹੀਂ ਬਣਨੀ। ਇਸ ਕਰਕੇ ਆਪਾਂ ਦੋਨਾਂ ਚੀਜ਼ਾਂ ਨੂੰ ਬਰਾਬਰ ਰੱਖਣਾ, ਨੀਚੇ ਵਾਲਾ ਕੱਪੜਾ ਅਤੇ ਉੱਪਰ ਵਾਲਾ ਕੱਪੜਾ ਆਪਾਂ ਨੇ ਖਿੱਚਣਾ ਨਹੀਂ ਹੈਗਾ। ਤੇ ਆਪਾਂ ਮਤਲਬ ਥੋੜ੍ਹੀ ਥੋੜ੍ਹੀ ਸਿਲਾਈ ਦੇ ਨਾਲ ਦੇਖਾਂਗੇ ਵੀ, ਚੈੱਕ ਵੀ ਕਰਾਂਗੇ। ਦੇਖੋ ਮੈਂ ਇਸ ਕਰਕੇ ਤੁਹਾਨੂੰ ਵੀਡੀਓ ਵਿੱਚ ਦਿਖਾ ਰਹੀ ਹਾਂ ਕਿ ਆਪਣੀ ਜੋ ਸ਼ੇਪ ਆ ਚੰਗੀ ਤਰ੍ਹਾਂ ਕੋਟੀ ਦੀ ਜਿੱਦਾਂ ਹੈਗੀ ਸੀ ਉੱਦਾਂ ਹੀ ਲੱਗੇ।
ਅਤੇ ਇਸ ਤੋਂ ਬਾਅਦ ਜੀ ਦੇਖੋ ਆਪਾਂ ਪ੍ਰੋਪਰ ਜੋ ਸਿਲਾਈ ਲਗਾ ਲਾਂਗੇ ਅਤੇ ਉਸ ਤੋਂ ਬਾਅਦ ਆਪਾਂ ਨੇ ਬਾਜੂ ਦੀ ਜੋ ਸ਼ੇਪ ਬਣਾਉਣੀ ਸੀਗੀ। ਹਾਂਜੀ, ਬਾਜੂ ਦੀ ਆਪਾਂ ਨੇ ਸ਼ੇਪ ਦੇ ਜੋ ਨਿਸ਼ਾਨ ਲਾ ਰੱਖੇ ਸੀਗੇ ਅਤੇ ਜਿਵੇਂ ਕਿ ਆਪਾਂ ਸ਼ਰਟ ਦੇ ਵਿੱਚ ਬਾਹਾਂ ਤੋਂ ਲੈ ਕੇ ਆਪਾਂ ਪੂਰੀ ਐਂਡ ਤੱਕ ਸਿਲਾਈ ਲਗਾਉਣੀ, ਉੱਦਾਂ ਹੀ ਆਪਾਂ ਨੇ ਕੋਟੀ ਦੀ ਵੀ ਇੱਦਾਂ ਹੀ ਸਿਲਾਈ ਲਗਾਈ ਹੈ। ਬਾਜੂ ਤੋਂ ਸਟਾਰਟ ਕਰਕੇ ਆਪਾਂ ਨੇ ਬਾਰਡਰ ਤੱਕ ਸਿਲਾਈ ਨੂੰ ਆਪਾਂ ਨੇ ਖਤਮ ਕਰ ਦਿੱਤਾ। ਦੋਨਾਂ ਸਾਈਡਾਂ ਤੋਂ ਆਪਾਂ ਨੇ ਜੀ ਚੰਗੀ ਤਰ੍ਹਾਂ ਇਸ ਦੀ ਜੋ ਸਿਲਾਈ ਸੀ ਉਹ ਲਗਾਤੀ ਹੈ। ਅਤੇ ਦੇਖੋ ਜੀ, ਜਿਵੇਂ ਕਿ ਹੁਣ ਆਪਣੇ ਕੋਲ ਇੱਦਾਂ ਦੀਆਂ ਕੋਟੀਆਂ ਆਪਾਂ ਮਤਲਬ ਰੇਡੀਮੇਡ ਲੈਂਦੇ ਹਾਂ, ਬਹੁਤ ਪ੍ਰੋਬਲਮਸ ਹੋ ਜਾਂਦੀਆਂ ਨੇ, ਬੱਚਿਆਂ ਕਰਕੇ ਵੀ ਹੋ ਜਾਂਦੀਆਂ ਨੇ ਕਿ ਕਈ ਵਾਰ ਬੱਚਿਆਂ ਦੇ ਨਾਪ ਸਹੀ ਨਹੀਂ ਆਉਂਦੀਆਂ ਅਤੇ ਲੇਡੀਜ਼ ਜੈਂਟਸ ਤਕਰੀਬਨ ਇੱਦਾਂ ਦੀ ਪ੍ਰੋਬਲਮ ਆ ਹੀ ਜਾਂਦੀ, ਤੀਰੇ ਜ਼ਿਆਦਾ ਵੱਡੇ ਹੁੰਦੇ ਨੇ। ਹੁਣ ਤੁਸੀਂ ਉਹਨਾਂ ਨੂੰ ਆਪਣੇ ਖੁਦ ਘਰੇ ਆਪਦੇ ਆਪ ਉਸਨੂੰ ਚੰਗੀ ਤਰ੍ਹਾਂ ਸਟਿਚ ਕਰ ਸਕਦੇ ਹੋ। ਅਤੇ ਕਈ ਵਾਰੀ ਆਪਣੇ ਮਨ ਦੇ ਵਿੱਚ ਇਹ ਡਰ ਹੁੰਦਾ ਵਾ ਕਿ ਦੇਖੋ ਕਿ ਰੇਡੀਮੇਡ ਹੈ ਨਾ, ਕਿ ਬਰੀਕ ਬੁਣਤੀ ਹੈ, ਕਿ ਕੋਈ ਕਿਤੇ ਟਾਂਕਾ ਜਾਂ ਉੱਧੜ ਨਾ ਜਾਵੇ ਜਾਂ ਕੋਟੀ ਖਰਾਬ ਨਾ ਹੋ ਜੇ। ਅਤੇ ਸਭ ਤੋਂ ਸੌਖਾ ਤਰੀਕਾ ਇਹੀ ਹੈ ਜੀ, ਤੁਸੀਂ ਇਹਨੂੰ ਜਦੋਂ ਉਧੇੜਨਾ ਥੋੜ੍ਹਾ ਜਿਹਾ ਧਿਆਨ ਨਾਲ ਉਧੇੜਨਾ ਵਾ। ਅਤੇ ਦੂਜੀ ਗੱਲ ਜੀ, ਜਦੋਂ ਆਪਾਂ ਦੋਨੇ ਚੀਜ਼ਾਂ ਉਧੇੜਾਂਗੇ, ਕਿਉਂਕਿ ਦੇਖੋ ਬਾਜੂ ਹੀ ਆਪਾਂ ਨੂੰ ਹਮੇਸ਼ਾ ਅਲੱਗ ਕਰਨੀ ਪੈਂਦੀ ਆ, ਬਾਕੀ ਕੋਟੀ ਨਾਲ ਆਪਾਂ ਨੂੰ ਕੁਛ ਹੋਰ ਅਲੱਗ ਕਰਨ ਦੀ ਲੋੜ ਨਹੀਂ ਹੁੰਦੀ ਅਤੇ ਨਾ ਹੀ ਹੁੰਦਾ ਵਾ। ਅਤੇ ਇਸ ਕਰਕੇ ਆਪਾਂ ਪਹਿਲਾਂ ਕਰੋਸ਼ੀਏ ਨਾਲ ਉਸਦੀ ਜੋ ਫੋਲਡਿੰਗ ਕਰ ਲਓ ਅਤੇ ਜੋ ਆਪਣੇ ਟਾਂਕੇ ਨਾ ਖਰਾਬ ਹੋਣ, ਨਹੀਂ ਤੁਸੀਂ ਕੋਟਨ ਦਾ ਕੋਈ ਵੀ ਕੱਪੜਾ ਲਗਾ ਸਕਦੇ ਦੋਨਾਂ ਸਾਈਡਾਂ 'ਤੇ। ਅਤੇ ਉਸ ਤੋਂ ਬਾਅਦ ਜਿਵੇਂ ਆਪਾਂ ਨੋਰਮਲ ਕੱਪੜੇ ਦੇ ਆਪਾਂ ਬਾਜੂਆਂ ਲਗਾਉਣੇ ਆ ਸੂਟਾਂ ਦੇ, ਉੱਦਾਂ ਤੁਸੀਂ ਬਾਜੂ ਲਗਾ ਕੇ ਅਤੇ ਕੋਟੀ ਦੀ ਅਲਟਰੇਸ਼ਨ ਤੁਸੀਂ ਚੰਗੀ ਤਰ੍ਹਾਂ ਆਪ ਖੁਦ ਕਰ ਸਕਦੇ ਹੋ। ਅਤੇ ਇਹ ਹੈਗੇ ਜੀ ਆਪਣੀ ਕੋਟੀ ਦੀ ਪਰਫੈਕਟ ਲੁੱਕ। ਦੇਖੋ ਸਾਰੀ ਆਪਾਂ ਜਿੱਦਾਂ ਆਪਾਂ ਨੂੰ ਪ੍ਰੋਬਲਮਸ ਲੱਗੀ, ਸਾਰੀ ਆਪਣੇ ਪ੍ਰੋਬਲਮ ਸੋਲਵ ਕੀਤੀਆਂ ਨੇ। ਤੀਰਾ ਵੀ ਦੇਖੋ ਠੀਕ ਹੈ, ਕੋਟੀ ਦੀ ਸ਼ੇਪ ਵੀ ਬਣ ਗਈ। ਦੇਖੋ ਬਾਜੂ ਦੀ ਹੁਣ ਸ਼ੇਪ ਕਿੰਨੀ ਸੋਹਣੀ ਲੱਗ ਰਹੀ ਹੈ। ਜੋ ਸਟਾਰਟਿੰਗ ਵਿੱਚ ਤੁਹਾਨੂੰ ਬਾਜੂ ਦੀ ਸ਼ੇਪ ਦਿਖਾਈ ਸੀਗੀ, ਥੋੜ੍ਹੀ ਜਿਹੀ ਔਡ ਲੱਗਦੀ ਸੀਗੀ। ਇਸ ਕਰਕੇ ਕਿ ਕੋਈ ਇੱਦਾਂ ਦੀ ਕੋਈ ਜ਼ਿਆਦਾ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ, ਕੋਟੀਆਂ ਤੁਸੀਂ ਖੁਦ ਹੁਣ ਆਪਣੇ ਘਰੇ ਤਿਆਰ ਕਰ ਸਕਦੇ ਹੋ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਜੀ, ਪਲੀਜ਼ ਲਾਈਕ ਸ਼ੇਅਰ ਤੁਸੀਂ ਜ਼ਰੂਰ ਕਰਿਆ ਕਰੋ। ਜੇ ਤੁਸੀਂ ਮੇਰੇ ਪੇਜ 'ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਫੋਲੋ ਕਰਿਓ ਜੀ। ਅਤੇ ਅੱਗੇ ਤੋਂ ਵੀ ਆਪਾਂ ਕੋਸ਼ਿਸ਼ ਜਾਰੀ ਰੱਖਾਂਗੇ ਤੁਹਾਡੇ ਨਾਲ ਇੱਦਾਂ ਦੀਆਂ ਜੋ ਵੀਡੀਓ ਆਪਣੀ ਸਟੀਚਿੰਗ ਦੇ ਮਾਮਲੇ ਵਿੱਚ ਹੁੰਦੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਨ ਦੀਆਂ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।